ਯਾਰ ਮੈਨੂੰ ਐ ਨਹੀਂ ਲੱਗਦਾ ਵੀ ਉਹ ਯਾਰ ਜਗ੍ਹਾ ਜਾਣੀ ਪਛਾਣੀ ਜਗ੍ਹਾ ਤੇ ਆ ਗਏ ਆਪਾਂ, ਐ ਲੱਗਦਾ ਵੀ ਪਹਿਲਾਂ ਆਏ ਹੁੰਨੇ ਆ ਜਿਵੇਂ ਕਿਤੇ, ਹਨਾ? ਐਵੇਂ ਨਹੀਂ ਲੱਗਦਾ ਯਾਰ ਬਾਈ ਅਸੀਂ ਇੱਥੇ ਪਹਿਲਾਂ ਆਏ ਆ।
ਬਿਲਕੁਲ ਭਾਜੀ, ਪਹਿਲਾਂ ਵੀ ਆਏ ਹੋ ਤੁਸੀਂ।
ਇਹ ਯਾਰ ਜਗ੍ਹਾ ਜਾਣੀ ਪਛਾਣੀ ਲੱਗਦੀ ਆ ਪ੍ਰੀਤ, ਹਨਾ?
ਭਾਜੀ ਤੁਸੀਂ ਪਹਿਲਾਂ ਇੱਕ ਵਾਰੀ ਨਹੀਂ ਆਏ ਤੁਸੀਂ ਸਾਡੇ ਕੋਲ, ਹਾਂ ਬਿਲਕੁਲ ਜੀ ਬਿਲਕੁਲ, ਤੁਸੀਂ ਸਾਡੇ ਕੋਲ ਕਈ ਵਾਰੀ ਆਏ ਹੋ, ਪਹਿਲਾਂ ਇੱਕ ਵਾਰੀ ਨਹੀਂ ਆਏ ਤੁਸੀਂ।
ਇਹ ਕਈ ਕਈ ਫਰਨੀਚਰ ਵਾਲਿਆਂ ਦੀ ਨਹੀਂ ਦੁਕਾਨ ਆ। ਇਹ ਫਿਰ ਮੇਰੀ ਯਾਦਾਸ਼ਤ ਖਰਾਬ ਹੋ ਗਈ ਲੱਗਦੀ ਆ ਮੈਨੂੰ, ਐਂ ਲੱਗਦਾ ਮੇਰੀ ਯਾਦਾਸ਼ਤ ਖਰਾਬ ਹੋ ਗਈ। ਇਹ ਸਮਾਨ ਬਾਹਰ ਕਿਵੇਂ ਕੱਢ ਕੱਢ ਰੱਖਿਆ ਪਿਆ?
ਹੋ ਸਕਦਾ ਇਹ ਸਰ ਜਿੱਦਾਂ ਜਾਣ ਵਾਲਾ ਹੁੰਦਾ ਉਹਨਾਂ ਨੂੰ ਪ੍ਰੋਪਰਲੀ ਪੈਕ ਕਰਾਉਣਾ ਹੁੰਦਾ ਤੇ ਇੱਥੋਂ ਪੈਕ ਕਰਾ ਕੇ ਪਾਉਣੇ ਲੋਡਿੰਗ, ਬਸ ਗੱਡੀ ਖੜੀ ਹੋਈ ਹੈ, ਲੋਡ ਹੋਣਾ ਬਸ। ਆਜੋ ਤੁਹਾਨੂੰ ਅੰਦਰ ਫਰਨੀਚਰ ਵੀ ਦਿਖਾਉਂਦੇ ਹਾਂ, ਆਜੋ
ਅਸਲ ਦੇ ਵਿੱਚ ਨਾ ਯਾਰ ਮੇਰੇ ਵਰਗਾ ਬੰਦਾ ਨਾ ਇਹਨਾਂ ਦੇ ਅੰਦਰ ਡਰਦਾ ਹੀ ਨਹੀਂ ਵੜਦਾ। ਬੰਦਾ ਕਹਿੰਦਾ ਵੀ ਜਿਹੇ ਜਿਹਾ ਸਮਾਨ ਇਹਨਾਂ ਨੇ ਮੰਗਣਾ ਪਤਾ ਨਹੀਂ ਕੀ ਆ। ਇਹ ਗੱਲ ਪੱਕੀ ਆ ਪ੍ਰਿੰਸ, ਲੋਕ ਕਹਿੰਦੇ ਇਹਨਾਂ ਨੇ ਪਤਾ ਨਹੀਂ ਕੀ ਮੰਗ ਲੈਣਾ, ਤੇ ਜਦੋਂ ਬੰਦਾ ਰੇਟ ਸੁਣਦਾ ਤੇ ਬੰਦਾ ਕਹਿੰਦਾ ਇੱਥੇ ਆਏ ਕਾਹਤੋਂ ਨਾ, ਬੰਦਾ ਕਹਿੰਦਾ ਇੱਥੇ ਆਏ ਕਾਹਤੋਂ ਨਾ।
ਭਾਜੀ। ਸਾਡੇ ਰੇਟਸ ਜੋ ਹੈ ਨਾ, ਮੈਂ ਤੁਹਾਨੂੰ ਦੱਸ, ਸਾਡੇ ਜੋ ਰੇਟਸ ਹੈਗੇ ਆ ਨਾ, ਆਪਾਂ ਸਾਡੀ ਨਾ ਆਪਣੀ ਫੈਕਟਰੀ ਹੈ, ਸਾਡਾ ਇਨ ਹਾਊਸ ਸਾਰਾ ਬਣਦਾ, ਉਹਦੇ ਕਰਕੇ ਇਹ ਹੈ ਕਿ ਸਾਨੂੰ ਜਿਹੜਾ ਰੇਟ ਪੈਂਦਾ ਜੋ ਉਹੀ ਆਪਾਂ ਕਸਟਮਰ ਨੂੰ ਅੱਗੇ ਦਿੰਦੇ ਆ, ਜ਼ਿਆਦਾ ਮਾਰਜਨ ਨਹੀਂ ਰੱਖਦੇ, ਨਾਰਮਲ ਮਾਰਜਨ ਦੇ ਵਿੱਚ ਆਪਾਂ ਕਸਟਮਰ ਨੂੰ ਉਹ ਪ੍ਰਾਈਸ 'ਚ ਦਿੰਦੇ ਆ।
ਹੂੰ ਹੂੰ ਮੈਨੂੰ ਪਿਛਲੀ ਵਾਰ ਆਹ ਸੋਫੇ ਵੀਡੀਓ 'ਚ ਦੇਖ ਕੇ ਬੰਦਾ ਕਹਿੰਦਾ ਯਾਰ ਜੀ ਤਾਂ ਬੜਾ ਕਰਦਾ ਇਹ ਚੀਜ਼ ਲੈਣ ਨੂੰ, ਮਹਿੰਗੀ ਹੋ। ਮੈਂ ਕਿਹਾ ਤੂੰ ਇੱਕ ਰੇਟ ਤਾਂ ਪੁੱਛ ਲੈ, ਤੇਰੇ ਡਾਂਗ ਮਾਰਨਗੇ ਯਾਰ ਉਹ, ਤੂੰ ਰੇਟ ਤਾਂ ਪੁੱਛ।
ਜੀ। ਹਾਂਜੀ ਬਿਲਕੁਲ ਜੀ ਬਿਲਕੁਲ
ਜਦੋਂ ਰੇਟ ਪੁੱਛਿਆ ਫਿਰ ਲੈ ਗਿਆ।
ਬਿਲਕੁਲ ਸਰ, ਇਹ ਤੁਹਾਡੀ ਜਦੋਂ ਰੀਲ ਚੱਲੀ ਸੀ ਤੇ ਬਹੁਤ ਦੂਰ ਦੂਰ ਤੋਂ ਸਾਨੂੰ ਕਾਲਸ ਆਈਆਂ ਸੀ, ਬੰਬੇ, ਮਹਾਰਾਸ਼ਟਰ ਵਾਲੀ ਸਾਈਡ, ਪਤਾ ਨਹੀਂ ਕਿੱਥੋਂ ਕਿੱਥੋਂ ਕਾਲ ਆਈਆਂ ਸਾਨੂੰ ਇਸ ਸੋਫੇ ਦੇ ਲਈ।
ਹਾਂ, ਤੇ ਫੇਰ ਲੈ ਗਿਆ। ਅਸਲ 'ਚ ਸਾਡੇ ਪਿੰਡਾਂ ਵਾਲੇ ਕਈ ਵਾਰੀ ਝਿਜਕਦੇ ਹੀ ਆ ਕਿਹੜੀ ਲੱਕੜ ਲਾਈ ਪਈ ਆ? ਆਹਾ ਆਹਾ
ਇਹ ਪ੍ਰੋਪਰ ਭਾਜੀ ਸਾਗਵਾਨ ਦੇ ਵਿੱਚ ਸਾਰਾ ਜੋ ਤੁਹਾਨੂੰ ਸਮਾਨ ਮਿਲਣਾ ਨਾ ਸਾਡੇ ਕੋਲ, ਸਾਰਾ ਸਾਗਵਾਨ 'ਚ ਮਿਲਣਾ ਵਾ।
ਤੂੰ ਆ ਯਾਰ ਆ ਦੇਖੀ ਪ੍ਰੀਤ ਲੱਕੜ ਦੇਖੀ। ਹੂੰ
ਪ੍ਰੋਪਰ ਵੁਡਨ ਹੈ, ਨੈਚੁਰਲ ਰੇਸ਼ੇ ਉਹਦੇ ਦਿਖਦੇ ਪਏ ਤੁਹਾਨੂੰ ਸਾਰੇ, ਉਹ ਨੈਚੁਰਲ ਰੇਸ਼ੇ ਹੈਗੇ ਲੱਕੜ ਦੇ।
ਹਾਂ,
ਇਹਦੇ ਵਿੱਚ ਰੋਪ ਵਾਲਾ ਡਿਜ਼ਾਈਨ ਦੇ ਦਿੱਤਾ ਆਪਾਂ ਨਾਲ, ਦੇਖੋ ਇਹ ਨਵੀਂ ਚੀਜ਼ ਹੈ ਇੱਕ, ਜਿੱਦਾਂ ਡਿਫਰੈਂਟ ਇੱਕ ਆਈਟਮ ਹੋ ਗਈ।
ਨਹੀਂ ਆ ਇਹ ਦੋ ਕੁਰਸੀਆਂ ਹੀ ਆ ਕਿ ਇਹਦੇ ਨਾਲ ਜੋੜਿਆ ਇਹ?
ਇਹ ਸਿਰਫ ਦੋ ਚੇਅਰਸ ਹੈ, ਚੇਅਰਸ ਵਿੱਚ ਕਾਫੀ ਆਪਸ਼ਨ ਹੈਗੀਆਂ, ਕਾਫੀ ਸੁਪੀਰੀਅਰ ਚੇਅਰਸ ਵੀ ਆਈਆਂ, ਨਵੀਆਂ ਚੇਅਰਸ ਵੀ ਆਈਆਂ ਕਾਫੀ। ਤੇ ਸੋਫੇ ਦੇ ਨਾਲ ਤੁਸੀਂ ਲਗਾਣੀ, ਸੋਫੇ ਦੇ ਨਾਲ ਵੀ ਲਗਵਾ ਸਕਦੇ ਹੋ।
ਓਏ ਆਹ ਦੇਖ ਓਏ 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 ਆਹ ਦੇਖੋ ਜਵਾਕੋ, ਆਹ ਦੇਖੋ, ਆਹ ਦੇਖ, ਆਹ ਕੁਰਸੀਆਂ ਲੈ ਦੀਆਂ, ਆਹ ਕੁਰਸੀਆਂ ਲੈ ਦੀਆਂ ਆਈਆਂ।
ਇਹਦੇ ਵਿੱਚ ਬਹੁਤ ਹੀ ਜ਼ਿਆਦਾ ਆਪਸ਼ਨ ਆਈ ਹੈ, ਪ੍ਰੀਮੀਅਮ ਆਪਸ਼ਨ ਆਈ ਹੈ।
ਓ ਭਰਾਵਾ ਉਰੇ ਪਰੇ ਕਰ ਓਏ, ਇਹਨਾਂ ਨੂੰ ਪਰੇ ਕਰ, ਇਹਨਾਂ ਨੂੰ ਪਰੇ ਕਰ।
ਤੁਸੀਂ ਆਹ ਚੀਜ਼ ਦੇਖੋ ਇੱਕ ਚੇਅਰ,
ਆਹ ਦੇਖ ਓਏ, ਆਹ ਕੁਰਸੀ ਆ ਓਏ, ਆਹ ਕੁਰਸੀਆਂ ਦੋ, ਆਹਾ ਇਹ ਮਤਲਬ ਵੱਖਰਾ ਹੀ ਕੁਰਸੀ ਵਾਲਾ ਕਨਸੈਪਟ ਹੀ ਹੈ।
ਬਿਲਕੁਲ ਬੈੱਡਰੂਮ ਚੇਅਰਸ ਯੂਜ਼ ਕਰ ਸਕਦੇ ਹੋ ਤੁਸੀਂ, ਲੋਬੀ 'ਚ ਰੱਖਣੀ ਹੈ, ਡਰਾਇੰਗ ਰੂਮ 'ਚ ਰੱਖਣੀ ਹੈ, ਕਿਸੇ ਸੋਫੇ ਦੇ ਨਾਲ ਮੈਚ ਕਰਨਾ ਉਹ ਵੀ ਕਰ ਸਕਦੇ ਹੋ ਪ੍ਰੋਪਰ, ਉਹ ਵੀ ਹੋ ਜਾਊਗਾ।
ਹਾਂ, ਕੱਪੜਾ ਹੀ ਫਿਰ ਲਾਉਣਾ ਉਹਦੇ ਨਾਲ ਦਾ ਤੇ।
ਬਿਲਕੁਲ ਬਿਲਕੁਲ ਸੇਮ ਫੈਬਰਿਕ ਆਪਾਂ ਸੋਫੇ ਦੇ ਨਾਲ ਦਾ ਮੈਚ ਕਰ ਦਾਂਗੇ ਜੀ। ਜੀ
ਹਾਂ, ਤੇ ਆਹ ਆਪਾਂ ਦੋ ਚੀਜ਼ਾਂ ਕਨਸੈਪਟ ਰਲਾ ਤੇ ਐਕਟੀ।
ਬਿਲਕੁਲ ਭਈਆ, ਹੁਣ ਇਹਦੇ ਵਿੱਚ ਨਾ ਇਦਾਂ ਕੀਤਾ ਜਿੱਦਾਂ ਨਾ ਇੰਪੋਰਟਡ ਸੋਫਾਸ ਆਉਂਦੇ ਸੀਗੇ ਨਾ, ਜਿਹੜਾ ਕਸਟਮਰ ਕਹਿੰਦਾ ਕਿ ਸਾਨੂੰ ਥੋੜਾ ਸਲੀਕ ਸੋਫਾ ਕੋਈ ਡਿਫਰੈਂਟ ਚਾਹੀਦਾ ਨਾ, ਇੰਪੋਰਟਡ ਸੀਗੇ ਜਿਹੜੇ, ਉਹ ਆਪਾਂ ਨੂੰ ਖੁਦ ਦੇ ਬਣਾਉਣੇ ਸ਼ੁਰੂ ਕੀਤੇ ਹੋਏ ਆ।
ਹੂੰ ਅੱਛਾ,
ਜਿਹੜੀ ਉਹਦੀ ਫਿਨਿਸ਼ਿੰਗ ਹੈ ਉਹ ਵੀ ਸੇਮ ਆਪਾਂ ਉਹ ਦਿੱਤੀ ਜਿਹੜੀ ਇੰਪੋਰਟਡ ਨੂੰ ਆਉਂਦੀ ਹੈ।
ਮਤਲਬ ਬਾਹਰਲੇ ਮੁਲਕ 'ਚ ਹੁਣ ਆਪਾਂ ਪੈਸਾ ਨਹੀਂ ਭੇਜਣਾ, ਹੁਣ ਪੈਸਾ ਆਪਣੇ ਮੁਲਕ ਦਾ ਮੁਲਕ 'ਚ ਹੀ ਰਹੂਗਾ, ਪਰ ਬਾਹਰਲੇ ਵਾਲਾ ਸਵਾਦ ਆਊਗਾ।
ਜੀ। ਬਿਲਕੁਲ ਬਿਲਕੁਲ, ਰੇਟ ਵੀ ਹਾਫ, ਬਾਹਰਲੇ ਇੰਪੋਰਟਡ ਨਾਲੋਂ ਰੇਟ ਵੀ ਹਾਫ ਹੋਣਾ ਤੇ ਇਹ ਚੀਜ਼ ਵੀ ਤੁਹਾਨੂੰ ਏ ਕਲਾਸ ਮਿਲ ਜਾਣੀ ਹੈ।
ਹੂੰ ਤੇ ਆ ਆ ਆ ਆ ਆ ਆ ਕੱਪੜਾ ਕਿਹੜਾ ਯਾਰ, ਇਹ ਕੱਪੜਾ ਕਿਹੜਾ?
ਹੁਣ ਤੁਸੀਂ ਇੱਕ ਇਹ ਸੋਫਾ ਦੇਖੋ, ਕੰਫਰਟੇਬਲ ਦੇਖੋ ਕਿੰਨਾ ਬੈਠ ਕੇ ਤੁਸੀਂ ਇੱਕ ਵਾਰੀ।
ਆਹ ਆਹ
ਸਰ ਇਹ ਬੁਕਲੇ ਫੈਬਰਿਕ ਹੈ, ਜਿੱਦਾਂ ਟਾਵਲ ਟਾਈਪ ਫਿਨਿਸ਼ਿੰਗ ਇੱਕ ਹੁੰਦੀ ਹੈ ਕੱਪੜੇ ਦੀ, ਉਹ ਹੈ। ਨੀਚੇ ਤੇ ਲੈਦਰੇਟ ਲੱਗੀ ਹੋਈ ਹੈ, ਉੱਪਰ ਤੇ ਬੁਕਲੇ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਕੰਫਰਟੇਬਲ ਸੋਫਾ ਹੈ।
ਹਾਂ, ਇਹ ਬੰਦੇ ਵਾਸਤੇ, ਉਹਦੇ ਵਾਸਤੇ ਆ ਵੀ ਜਿਹੜਾ ਬਾਹਲੀ ਭੱਜ ਨੱਠ ਕਰਦਾ ਦਿਨੇ। ਹੈਂ ਪ੍ਰੀਤ, ਇਹ ਐ ਆਥਣੇ ਆ ਕੇ ਐ ਆਨੰਦ ਨਾਲ ਲਿਆਓ ਇਹ ਰੋਟੀ ਲਿਆਓ, ਐ ਵਾਲੀ ਗੱਲਬਾਤ ਹਨਾ।
ਬਿਲਕੁਲ ਸਰ, ਬਿਲਕੁਲ। ਇਹ 'ਚ ਕਸਟਮਾਈਜੇਸ਼ਨ ਸਾਰੀ ਹੈ, ਜੋ ਕੱਪੜਾ ਚੇਂਜ ਕਰਨਾ ਹੈ, ਜੋ ਵੀ ਤੁਹਾਨੂੰ ਸਾਈਜ਼ ਚਾਹੀਦਾ ਉਹ ਸਾਰਾ ਮਿਲ ਜਾਏਗਾ।
ਬਾਹਲਾ ਨੈਕਸਟ ਲੈਵਲ ਆ ਯਾਰ, ਉਹ ਦੇਖੀ ਇੱਥੇ ਤਾਂ ਨਾ ਬਿੰਦ ਘੋੜਿਆਂ ਵਾਂਗੂ ਵਾ ਲਿਟਣ ਲੋਟਣ ਹੀ ਆ ਜਾ ਕਰਕੇ। ਆਹ ਬਾਹਲਾ ਵਿਕਿਆ ਸੀ, ਵੀਡੀਓ ਪਾਤੀ ਅਖੇ, ਉਹ ਆਪਾਂ ਆਖਿਆ ਸੀ ਵੀ ਮਾਲਦੀਵ ਵਾਲੇ ਪਾਸੇ ਜਾਂਦੇ ਆ ਹਨਾ।
ਇਹ ਤਾਂ ਬਹੁਤ ਸਾਰਾ ਬਿਲਕੁਲ। ਇਹ ਤੁਹਾਡੀ ਜੀ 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 ਤੁਹਾਡੇ ਕਰਕੇ ਟਾਪੂ ਨਾਮ ਫੇਮਸ ਹੋਇਆ ਤੁਹਾਡੀ ਵੀਡੀਓ ਕਰਕੇ। ਇਹ ਸੋਫੇ ਦਾ ਨਾਮ ਹੀ ਉਹ ਟਾਪੂ ਰੱਖਿਆ ਹੋਇਆ।
ਹਾਂ, ਇੱਕ ਯਾਰ ਇਧਰਲੇ ਪਾਸੇ ਪਿਆ ਯਾਰ ਸੋਫਾ, ਮੈਨੂੰ ਬਾਈ ਕਹਿ ਕੇ ਗਿਆ, ਕਹਿੰਦਾ ਉਹ ਸਪੈਸ਼ਲ ਦਿਖਾਇਓ, ਉਹ ਕਹਿੰਦੇ ਸਸਤਾ ਹੀ ਬਿਤੋਂ ਵਾਲਾ ਦੇ ਦੇਣਾ।
ਬਹੁਤ ਜ਼ਿਆਦਾ ਵਿਕਿਆ ਸੋਫਾ ਸਾਡਾ ਇਹ ਵਾਲਾ।
ਇਹ ਕੀ ਗੱਲ ਆ? ਜਿੱਦ ਕਰ ਗਏ ਕਿਸੇ ਨਾਲ ਕੋਈ ਤੁਸੀਂ?
ਨਹੀਂ, ਇੱਧਰ ਨਹੀਂ ਬਈ, ਉਹ ਅੰਦਰ ਪਿਆ ਹੋਇਆ।
ਹੈਂ?
ਅੰਦਰ ਪਿਆ, ਤੁਹਾਨੂੰ ਦਿਖਾਉਂਦੇ ਹੋ ਵੀ ਅੰਦਰ ਪਿਆ।
ਨਹੀਂ, ਇੱਕ ਆ ਵੀ ਕਹਿੰਦਾ ਬਾਈ, ਕਹਿੰਦਾ ਫਾਈਬਰ ਦੇ ਰੇਟ ਹੀ ਚੱਕ ਦਿਆਂਗੇ ਕੰਮ।
ਇਹ ਭਾਜੀ ਹੈਗੇ ਸਾਗਵਾਨ ਦੇ, ਵੈਸੇ ਸਾਗਵਾਨ ਦੀ ਲੱਕੜੀ ਹੈ, ਪ੍ਰੋਪਰ ਕਾਰਵਿੰਗ ਤੁਸੀਂ ਦੇਖੋ ਸਾਰੀ ਹੈਂਡਮੇਡ ਹੈ, ਫੈਬਰਿਕ ਲੱਗਾ ਹੋਇਆ ਪ੍ਰੋਪਰ ਪ੍ਰੀਮੀਅਮ, ਉਹ ਵੀ ਐਮਬੋਇਡਰੀ ਵਾਲਾ ਫੈਬਰਿਕ ਹੈ, ਨਾਰਮਲ ਪ੍ਰਿੰਟ ਨਹੀਂ ਹੈਗਾ।
ਹਾਂ ਹਾਂ ਹੂੰ ਹੂੰ
ਇਹਦੇ ਵੀ ਤੁਹਾਨੂੰ ਆਪਾਂ ਰੇਟ ਜਿਹੜੇ ਹੈਗੇ ਨਾ, ਜਦੋਂ ਜੋ ਮਾਰਕੀਟ 'ਚ ਲੋਕੀ ਵੇਚਦੇ ਪਏ ਨਾ ਫਾਈਬਰ ਦੇ ਵਿੱਚ, ਉਸੇ ਰੇਟਾਂ 'ਚ ਆਪਾਂ ਤੁਹਾਨੂੰ ਸਾਗਵਾਨ ਦੇ ਦੇਣੇ ਆ ਹੁਣ।
ਹੂੰ ਮਤਲਬ ਤੁਸੀਂ ਐਂ ਕਰਨਾ ਵੀ ਫਾਈਬਰ ਵਾਲਿਆਂ ਦੇ ਰੇਟ ਰੂਟ ਪੁੱਛਣੇ ਆ ਪਰੇ ਉਰੇ ਤੋਂ, ਤੇ ਉਦੋਂ ਬਾਅਦ ਆਹ ਸਾਗਵਾਨ ਦਾ ਸਣੇ ਪੱਥਰ, ਸਣੇ ਮੇਜ਼, ਸਣੇ ਕਾਰਵਿੰਗ, ਸਾਰਾ ਕੁਝ ਚੰਗਾ ਫੈਬਰਿਕ ਲੱਗਿਆ ਹੋਇਆ।
ਬਿਲਕੁਲ ਜੀ,
ਰੇਟ ਪੁੱਛ ਲਓ, ਸਰਪ੍ਰਾਈਜ਼ ਵਾਲੀ ਗੱਲਬਾਤ ਹੋਊ।
ਹੁਣ ਸਰਪ੍ਰਾਈਜ਼ ਹੋਏਗਾ ਪੂਰਾ। ਇੱਕ ਇਹ ਮਾਡਲ ਹੋ ਗਿਆ, ਇੱਕ ਪਿੱਛੇ ਮਾਡਲ ਪਿਆ ਹੋਇਆ ਦੇਖੋ, ਜ਼ਿਆਦਾ ਕਾਰਵਿੰਗ ਵੀ ਨਹੀਂ ਹੈਗੀ। ਹੁਣ ਇਹਦੇ ਵਿੱਚ ਦੇਖੋ ਜਿੱਦਾਂ ਦੋ ਤਿੰਨ ਕੱਪੜੇ ਯੂਜ਼ ਕੀਤੇ ਹੋਏ ਆ, ਕੰਬੀਨੇਸ਼ਨ ਕਿੱਡਾ ਪਿਆਰਾ ਕੀਤਾ ਹੋਇਆ। ਤੁਸੀਂ ਆਪਣੇ ਰੂਮ ਦੇ ਅਕੋਰਡਿੰਗ ਕੋਈ ਵੀ ਕਲਰ ਚੂਜ਼ ਕਰ ਸਕਦੇ ਹੋ। ਇਹਦੇ ਟੌਪ ਤੇ ਗਲਾਸ ਮਿਲੇਗਾ ਤੁਹਾਨੂੰ ਟਰਾਂਸਪੇਰੈਂਟ, ਤੇ ਇਹ ਜੇ ਤੁਸੀਂ ਮਾਰਬਲ ਲੈਣਾ ਮਾਰਬਲ ਵੀ ਲੈ ਸਕਦੇ ਹੋ, ਤੁਹਾਡੀ ਚੋਇਸ ਆ।
ਨਹੀਂ, ਉਹ ਤੂੰ ਮੈਨੂੰ ਇੱਕ ਗੱਲ ਦੱਸੀ ਵੀ ਇਹ ਆਪਾਂ ਇੱਕ ਦੋ ਪੀਸ ਹੀ ਦੇਣੇ ਆ ਜਾਂ ਜਿੰਨੇ ਮਰਜ਼ੀ ਪੀਸ ਮੰਗ ਲੈਣ ਲੋਕ?
ਨਹੀਂ ਨਹੀਂ, ਇਹ ਤਾਂ ਜਿੰਨੇ ਮਰਜ਼ੀ ਲਓ ਭਾਜੀ, ਜਿੰਨੇ ਮਰਜ਼ੀ। ਇਹ ਸਾਡਾ ਰੈਗੂਲਰ ਸੈੱਟ ਹੁੰਦੇ ਨੇ ਸਾਡੇ, ਇੱਕ ਵਿਕਣਾ ਦੂਜਾ ਲੱਗ ਜਾਣਾ ਆ ਕੇ।
ਆਹ ਦੋ ਸਿੱਟਾਂ ਦੇ ਵਿੱਚ ਗਾਹਕਾਂ ਲਈ ਸਰਪ੍ਰਾਈਜ਼ ਰੇਟ ਦੇਣੇ।
ਬਿਲਕੁਲ ਭਾਜੀ, ਬਿਲਕੁਲ ਜੀ, ਬਿਲਕੁਲ। ਪਾਲਿਸ਼ ਦੀ ਫਿਨਿਸ਼ਿੰਗ ਤੁਸੀਂ ਨਾਲੇ ਦੇਖੋ, ਇੰਨੀ ਫਿਨਿਸ਼ਿੰਗ ਤੁਹਾਨੂੰ ਮਾਰਕੀਟ 'ਚ ਕਿਤੇ ਨਹੀਂ ਮਿਲਣੀ ਜਿੰਨੀ ਤੁਹਾਨੂੰ ਫਿਨਿਸ਼ਿੰਗ ਇੱਥੇ ਦੇ ਦੇਣੀ ਆਪਾਂ।
ਹਾਂ, ਮਤਲਬ ਤੇ ਆਹ ਦੇਖ, ਆਹ ਦੇਖੋ ਕਿੱਡੇ ਸੋਹਣੇ ਪਏ ਉਹ ਪ੍ਰੀਤ, ਆਹ ਦੇਖ, ਆਹ ਦੇਖ ਕਿੱਡੀ ਚੰਗੀ ਚੀਜ਼ ਪਈ ਆ। ਖੁੱਲਦਾ ਖਲਦਾ ਵੀ ਆ ਕਿ ਐਵੇਂ ਹੀ ਆ ਇਹ?
ਸਰ ਇਹਦੇ ਡਰਾਅਰਸ ਵੀ ਹੁੰਦੇ ਸਾਈਡ ਤੇ ਦੇ ਨਾ, ਇੱਕ ਸਰਵਿੰਗ ਟਰੋਲੀ, ਸਰਵਿਸ ਟਰੋਲੀ ਟਾਈਪ ਇੱਕ ਨੂੰ ਲੈ ਸਕਦੇ ਹੋ। ਇਹਦੇ ਨੀਚੇ ਡਰਾਅਰਸ ਤੁਹਾਨੂੰ ਮਿਲ ਜਾਣਗੇ ਇੱਦਾਂ ਇਹ ਚੀਜ਼। ਹੁਣ ਇਹ ਇਹ ਹੈਗੇ ਆ ਜਿਹਦਾ ਜੋ ਮਾਡਰਨ ਸੋਫਾਜ਼ ਆਉਂਦੇ ਨੇ ਇਹਦਾ ਫੁੱਲ ਕਵਰਡ, ਉਹਦੇ ਵਿੱਚ ਤੁਸੀਂ ਟੇਬਲ ਫੈਬਰਿਕ ਵਾਲਾ ਨਹੀਂ ਲਗਾਉਣਾ, ਤੁਸੀਂ ਇਦਾਂ ਦੇ ਕੁਝ ਲਗਾ ਸਕਦੇ ਹੋ, imported fabric, sorry imported tables ਲਗਾ ਸਕਦੇ ਹੋ।
ਅੱਛਾ, ਇੱਧਰ ਵੀ। ਹਾਂ ਹਾਂ ਹੂੰ ਹੂੰ ਹੂੰ
ਇਸ ਟਾਈਪ ਦੇ ਕਾਫੀ ਆਪਸ਼ਨ ਹੈਗੀਆਂ ਆਪਣੇ ਕੋਲ
ਹਾਂ, ਚੱਕ ਕੇ ਤੁਰ ਜਾ। ਲੈ ਹੈ ਲੋੜਾ, ਲੈ ਨਾਲ ਲੱਗ ਗਿਆ। ਆ ਜਾ ਅੰਦਰ ਚਲੋ।
ਜੀ। ਅੱਜ ਤੁਹਾਨੂੰ ਅੰਦਰ ਦੇ ਸੋਫਾਜ਼ ਦਿਖਾਉਂਦੇ ਹਾਂ। ਅੰਦਰ ਵੀ ਡਾਈਨਿੰਗ ਵੀ ਇੱਕ ਨਵੇਂ ਆਏ ਸਾਡੇ ਕੋਲ, ਸੋਫਾਜ਼ ਵੀ ਨਵੇਂ ਆਏ।
ਜਿਹੜੀ ਤੁਸੀਂ ਬੈੱਡ ਸ਼ੀਟ ਦੇਣੀ ਆ ਸਾਨੂੰ ਫ੍ਰੀ, ਉਹ ਦੇਲੀ ਲੰਘਣ ਦੀ ਦੇਣੀ ਆ ਕਿ ਆਹ ਦੇਲੀ ਲੰਘਣ ਦੀ ਦੇਣੀ ਆ?
ਮੈਂ ਕਿਹਾ ਉਹ ਭਾਜੀ ਤੁਸੀਂ ਬਾਹਰ ਹੀ ਖਲੋਵੋ, ਤੁਹਾਨੂੰ ਬਾਹਰ ਹੀ ਮਿਲ ਜਾਣੀ ਹੈ। ਤੁਸੀਂ ਪਹਿਲਾਂ ਵੀਡੀਓ ਵਿੱਚ ਆਪਣਾ ਪਹਿਲਾਂ ਹੀ ਕਹਿ ਦਿਆ ਕਰੋ ਕਿ ਬੈੱਡ ਸ਼ੀਟ ਤਾਂ ਫ੍ਰੀ ਹੈ। ਤੁਹਾਡੀ ਵੀਡੀਓ ਦੇਖ ਕੇ ਜਿਹੜਾ ਵੀ ਆਏ ਬੰਦਾ ਉਹਨੂੰ
ਅੱਛਾ, ਉਹ ਆ ਇੱਧਰ ਗਾਹਾਂ ਨਾ ਕਿਤੇ ਐਂ ਤਾਂ ਨਹੀਂ ਹੋ ਗਿਆ ਵੀ ਅਸੀਂ ਦੋ ਦੇਲੀਆਂ ਲੰਘ ਸਾਡੇ ਕੋਲ ਦੋ ਬਣ ਗਈਆਂ ਕਿ ਇੱਕ ਹੀ ਦੇਣੀ ਆ?
ਇੱਕ ਮਿਲਣੀ ਭਾਜੀ, ਜਿਹੜਾ ਬੰਦਾ ਆਉਂਦਾ ਉਹਨੂੰ ਇੱਕ ਬੈੱਡ ਸ਼ੀਟ ਦਿੱਤੀ ਜਾਵੇਗੀ।
ਹਾਂ,
ਤੁਹਾਡੀ ਵੀਡੀਓ ਵੇਖ ਕੇ ਜਿਹੜਾ ਸ਼ੇਅਰ ਕਰਕੇ ਆਊਗਾ ਉਹਨੂੰ ਬੈੱਡ ਸ਼ੀਟ ਮਿਲੂਗੀ ਮਿਲੂਗੀ।
ਹੁਣ ਬੈੱਡ ਸ਼ੀਟ ਮਿਲਣੀ ਮਿਲਣੀ।
ਜੀ ਜੀ ਬਿਲਕੁਲ।
ਆ ਇਹਦਾ ਰੇਟ ਦੱਸ ਯਾਰ, ਸਾਨੂੰ ਪਤਾ ਵੀ ਲੱਗੇ ਵੀ ਯਾਰ ਕਿਤੇ ਬਾਹਲੇ ਮਹਿੰਗੇ ਤਾਂ ਨਹੀਂ ਠੋਕੀ।
ਭਾਜੀ ਤੁਹਾਨੂੰ ਮੈਂ ਇਸ ਸੋਫੇ ਦਾ ਨਾ ਬੈਸਟ ਪ੍ਰਾਈਸ ਦਿੰਦਾ, ਇਹ ਵੀ ਤੁਹਾਡੇ ਵਿਊਅਰਸ ਦੇ ਲਈ ਹੈ ਤੇ ਇਹ ਵੀ ਹੋਊਗਾ ਜਿੱਦਾਂ 30 ਦਿਨ ਵਾਸਤੇ।
ਇਹਦਾ ਰੇਟ ਦੱਸ।
ਇਹ ਹੋਊਗਾ 55,000 ਰੁਪਏ ਦਾ ਪੂਰਾ ਸੈੱਟ ਤੁਹਾਨੂੰ ਦੇ ਦਾਂਗੇ।
55।
55,000 ਪੂਰਾ ਕੰਪਲੀਟ ਸੈੱਟ ਹੈ, 10 ਸੀਟਰ ਸੋਫਾ ਹੈ ਤੇ ਵਿਦ ਗਲਾਸ ਹੋਏਗਾ, ਵਿਦ ਗਲਾਸ ਟੌਪ ਮਿਲੇਗਾ ਤੁਹਾਨੂੰ।
ਕਰ ਗੱਲ।
ਮਾਰਬਲ ਲੈਣਾ ਤਾਂ ਮਾਰਬਲ ਦੀ ਚੋਇਸ ਐਕਸਟਰਾ ਹੋਏਗੀ। ਬਾਕੀ ਇਹ 'ਚ ਫੈਬਰਿਕ ਜੋ ਤੁਹਾਨੂੰ ਚਾਹੀਦਾ, ਫਾਈਲ ਹੈਗੀ, ਜਿਹਦਾ ਫਾਈਲ ਆਪਣੇ ਕੋਲ ਕਾਫੀ ਹੁੰਦੀ ਹੈ, ਜੋ ਤੁਹਾਨੂੰ ਫੈਬਰਿਕ ਚਾਹੀਦਾ ਫੈਬਰਿਕ ਵੀ ਉਹ ਮਿਲ ਜਾਏਗਾ।
ਅੱਖਾਂ ਨਾਲ।
ਕਲਰ ਆਪਸ਼ਨ,
ਅੱਛਾ ਆ ਇਹਦੀ ਕਿਤਾਬ ਆ।
ਜੀ, ਕਲਰ ਆਪਸ਼ਨ ਬਹੁਤ ਹੁੰਦੇ ਆ ਇਹਦੇ ਵਿੱਚ।
ਯਾਰ ਤੁਸੀਂ ਅੱਕੜ ਦੁੱਕੜ ਭੰਬੇ ਭੋ ਕਰਕੇ ਐਂ ਕਰਕੇ ਐਂ ਉਂਗਲੀ ਰੱਖ ਦਿਓ, ਜਿਹੜੀ ਉਂਗਲੀ ਰੱਖਤੀ ਉਹ ਬਣਾ ਦਿਓ।
ਬਿਲਕੁਲ ਬਿਲਕੁਲ ਸਰ, ਬਿਲਕੁਲ। ਕੋਈ ਵੀ ਤੁਸੀਂ ਆਪਸ਼ਨ ਲੈ ਸਕਦੇ ਹੋ ਕਿਸੇ ਵੀ ਸੋਫੇ ਵਿੱਚ ਹੈ, ਨਹੀਂ ਇਕੱਲੇ ਵਿੱਚ ਹੈ, ਕਿਸੇ ਵਿੱਚ ਵੀ। ਤੁਸੀਂ ਕਾਰਵਿੰਗ ਵਾਲਾ ਲੈਣਾ ਹੈ, ਉਹਦੇ ਵਿੱਚ ਵੀ ਤੁਹਾਨੂੰ ਜੋ ਕਲਰ ਆਪਸ਼ਨ ਚਾਹੀਦੀ ਉਹ ਮਿਲੇਗੀ। ਪੋਲਿਸ਼ ਕਲਰ ਜੋ ਲੈਣੀ ਉਹ ਮਿਲ ਜੇਗੀ।
ਇਹ ਸਾਰਾ ਤੇਰਾ ਆਪਦਾ ਹੀ ਬਣਿਆ ਵਾ ਇਹ?
ਸਾਰਾ ਹੀ ਸਰ ਇਨ ਹਾਊਸ ਬਣਦਾ। ਸਾਡੇ ਫੈਕਟਰੀ ਹੋਣ ਦਾ ਫਾਇਦਾ ਹੀ ਇਹ ਹੈ ਕਿ ਆਪਾਂ ਕੋਈ ਮਾਡਲ ਦੇ ਵਿੱਚ ਕਸਟਮਾਈਜੇਸ਼ਨ ਕਰ ਸਕਦੇ ਹਾਂ।
ਤੇ ਆਹ ਕੀ ਆ, ਟਾਹਲੀ ਆ, ਸਾਗਵਾਨ ਆ, ਕੀ ਆ ਇਹ?
ਸਾਗਵਾਨ ਹੈ ਭਾਜੀ, ਪੂਰੀ ਪ੍ਰੋਪਰ ਸਾਗਵਾਨ ਦੇ ਵਿੱਚ ਹੈ ਤੇ ਇਹਦੀ ਫਿਨਿਸ਼ਿੰਗ ਵੀ ਤੁਸੀਂ ਦੇਖੋ, ਇੱਕ ਇਹ ਸਿੰਪਲ ਸੋਬਰ ਸੋਫਾ, ਜਦੋਂ ਕਈ ਕਸਟਮਰ ਨੂੰ ਨਹੀਂ ਪਸੰਦ ਕਿ ਜ਼ਿਆਦਾ ਕਾਰਵਿੰਗ ਨਹੀਂ ਚਾਹੀਦੀ, ਸਿੰਪਲ ਸੋਬਰ ਚੀਜ਼ ਚਾਹੀਦੀ ਹੈ, ਤਾਂ ਉਹਨਾਂ ਵਾਸਤੇ ਇਹ ਚੀਜ਼ ਹੈਗੀ ਹੈ।
ਹੂੰ ਬਹੁਤ।
ਇਹ ਨਿਊ ਟ੍ਰੈਂਡ ਆਇਆ ਇਹਦਾ ਵੀ।
ਹੂੰ
ਹੁਣ ਫੁੱਲ ਕਵਰ ਦੇ ਵਿੱਚ ਵੀ ਕਾਫੀ ਆਪਸ਼ਨ ਹੈ, ਜਿੱਦਾਂ ਕਿ ਇਹ ਸੋਫਾ ਨਵਾਂ ਸਾਡਾ ਆਇਆ, ਇਹ ਵੀ ਬਹੁਤ ਪਿਆਰਾ ਸੋਫਾ ਹੈ।
ਹੂੰ ਆਹ ਦੇਖੋ, ਨਾਲੇ ਕਿੰਨਾ ਵੱਡਾ, ਕਿੰਨਾ ਜ਼ਿਆਦਾ ਏਰੀਆ ਕਵਰ ਕਰਦਾ ਹੈ।
ਬਿਲਕੁਲ। ਹੁਣ ਇਹਦੇ ਵਿੱਚ ਵੀ ਕਸਟਮਾਈਜੇਸ਼ਨ ਮਿਲ ਜੂਗੀ।
ਤੇ ਇਹਦੇ 'ਚ ਆਹ ਦੇਖ ਪ੍ਰੀਤ, ਆਹ ਬਹੁਤ ਅਲੱਗਾ ਚੀਜ਼ ਆ। ਆਹ ਓਏ, ਆਹ ਦੇਖ ਹੈਂ ਕਿੱਡੇ।
ਇਹ ਵੀ ਮਾਡਲ ਬਹੁਤ ਪਿਆਰਾ ਸਾਡਾ ਮਾਡਲ, ਇਹ ਵੀ ਬਹੁਤ ਪਿਆਰਾ। ਹੁਣ ਜਿੱਥੇ ਤੁਸੀਂ ਬੈਠੇ ਹੋ ਨਾ, ਇੱਥੇ ਮਾਰਬਲ ਦਾ ਇੱਕ ਪੀਸ ਲੱਗਦਾ, ਇੱਕ as a side table use ਕਰ ਸਕਦੇ ਹੋ ਇਹਨੂੰ ਨਾ, ਜਿੱਦਾਂ ਸਿਟਿੰਗ ਉੱਥੇ ਹੋ ਗਈ, ਇੱਥੇ ਇੱਕ ਮਾਰਬਲ ਰੱਖ ਕੇ ਤੇ ਸਾਈਡ ਟੇਬਲ ਯੂਜ਼ ਕਰ ਸਕਦੇ ਹੋ ਇਹਨੂੰ।
ਅੱਛਾ, ਐ ਐ ਐ ਐ ਐ ਗਲਾਸ ਗਲੂਸ ਐ ਧਰ ਕੇ ਐ ਐ ਫੀਲ ਐ ਇੱਥੇ ਧਰਤਾ ਗਲਾਸ ਉਵੇਂ ਆ।
ਜੀ ਬਿਲਕੁਲ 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 ਭਾਜੀ।
ਆਜੋ ਚੱਲ ਗਏ ਅੱਗੇ।
ਹੋਰ ਤੁਹਾਨੂੰ ਬੈੱਡਸ ਦੀ ਵੀ ਵੈਰਾਈਟੀ ਦਿਖਾਵਾਂਗੇ। ਬੈੱਡਸ ਵੀ ਕਾਫੀ ਨਵੇਂ ਨਵੇਂ ਆਏ ਆ ਸਾਗਵਾਨ ਦੇ ਵਿੱਚ ਜਿਹੜੇ ਸੀਗੇ।
ਓਏ ਆਹ ਦੇਖ ਓਏ, ਓਏ ਪ੍ਰੀਤ ਆਹ ਦੇਖ ਓਏ, ਰੇੜਗੇ ਵਰਗਾ ਓਏ। ਓਏ ਆਹ ਦੇਖ ਤੇਰਾ ਯਾਰ, ਆਹ ਦੇਖ ਬਾਪੂ ਦਾ ਰੇੜੂਆ ਕਰ ਦਿੰਦਾ ਏ ਖਬਰਾਂ ਤੇਰੇ ਸ਼ਹਿਰ ਦੀਆਂ। ਆਹ ਦੇਖ ਕਿਵੇਂ ਗੱਲਬਾਤ ਬਣੀ ਪਈ ਆ ਨਾ। ਆਹ ਦੱਸੋ ਪਹਿਲਾਂ ਦੱਸੋ, ਕਿਸੇ ਬੰਦੇ ਨੇ ਦੇਖਿਆ ਬੈੱਡ ਇਹੋ ਜਿਹਾ?
ਪ੍ਰੋਪਰ ਸਾਗਵਾਨ, ਪ੍ਰੋਪਰ ਸਾਗਵਾਨ ਹੈ ਭਾਜੀ, ਜੋ ਉੱਪਰ ਗੋਲੇ ਲੱਗੇ ਹੋਏ, ਸਾਰਾ ਜੋ ਲੱਕੜ ਹੈ ਨਾ, ਪ੍ਰੋਪਰ ਲੱਕੜ ਹੈ ਸਾਗਵਾਨ ਦੀ ਤੇ ਵਿੱਚ ਨਾ ਵੁਡਨ ਬੈਂਤ ਹੈ।
ਹੂੰ
ਜੋ ਤੁਸੀਂ ਆਹ ਚੀਜ਼ ਦੇਖ ਰਹੇ ਹੋ ਨਾ, ਇਹ PVC ਨਹੀਂ ਹੈਗੀ, ਕੋਈ ਪਲਾਸਟਿਕ ਨਹੀਂ ਹੈਗਾ, ਵੁਡਨ ਬੈਂਤ ਹੈ ਜੋ ਅੱਜ ਤੋਂ 30 ਸਾਲ 40 ਸਾਲ ਪਹਿਲਾਂ ਵੀ ਚੱਲਦਾ ਸੀਗਾ, ਹੁਣ ਵੀ ਟ੍ਰੈਂਡ ਫਿਰ ਤੋਂ ਸ਼ੁਰੂ ਹੋਇਆ ਪਿਆ ਇਹਦਾ।
ਹਾਂ ਹੂੰ ਹੂੰ
ਤੇ ਇਹ ਵੀ ਤੁਹਾਨੂੰ ਆਪਾਂ ਸਾਗਵਾਨ 'ਚ ਦੇਣਾ ਪੂਰਾ ਬੈੱਡ ਪ੍ਰੋਪਰ। ਫਰੰਟ ਤੇ ਵੀ ਸਾਰਾ ਸਾਗਵਾਨ ਦੇ ਗੋਲੇ, ਫਰੰਟ ਤੇ ਵੀ ਡਿਜ਼ਾਈਨ ਸੇਮ ਹੈਗਾ ਇਸ ਬੈਂਤ ਵਾਲਾ,
ਹੂੰ ਤੂੰ ਦੇਖ ਕਿੱਡੀ ਆਲਾ ਚੀਜ਼ ਬਣਾਈ ਆ, ਦੇਖ ਕਿੱਡੀ ਕਲਾਕਾਰੀ ਕੀਤੀ ਤੇ ਆਹ।
ਮੈਟ ਫਿਨਿਸ਼ਿੰਗ ਹੈ। ਹੁਣ ਕਿਸੇ ਨੂੰ ਰਾਇਲ ਲੁੱਕ 'ਚ ਚਾਹੀਦਾ ਤਾਂ ਫਿਰ ਆਹ ਚੀਜ਼ ਹੈਗੀ ਹੈ। ਦੇਖੋ ਸ਼ਾਈਨ ਦੇਖੋ ਕਿੱਡੀ ਅੱਛੀ ਹੈ ਬੈੱਡ ਦੀ, ਕਲਰ ਆਪਸ਼ਨ ਬਹੁਤ ਪਿਆਰੀ ਹੈ।
ਹੂੰ
ਉਸੇ ਕਲਰ ਦੇ ਵਿੱਚ ਇੱਕ ਹੋਰ ਡਿਜ਼ਾਈਨ ਆ ਗਿਆ ਇਹ ਵਾਲਾ, ਠੀਕ ਹੈ ਜੀ। ਤੇ ਉਸੇ ਕਲਰ ਦੇ ਵਿੱਚ ਤੀਜਾ ਡਿਜ਼ਾਈਨ ਵੀ ਆ ਗਿਆ।
ਹੂੰ ਇਹ ਜੇ ਤੀਜਾ ਡਿਜ਼ਾਈਨ ਆ ਗਿਆ, ਜਿਵੇਂ ਹਾਥੀ ਦੇ ਕੰਨ ਹੁੰਦੇ ਆ ਐਵੇਂ, ਹਨਾ?
ਬਿਲਕੁਲ। ਇਸ ਬੈੱਡ ਦਾ ਨਾਮ ਹੀ ਕੰਨ ਬੈੱਡ ਹੈ ਤੇ ਮਤਲਬ ਇਹ ਇੱਕੋ ਕਲਰ ਦੇ ਵਿੱਚ ਤੁਹਾਨੂੰ ਤਿੰਨ ਤਿੰਨ ਆਪਸ਼ਨ ਹੈ।
ਨਹੀਂ, ਮੇਰੀ ਇੱਜ਼ਤ ਮਾਣ ਰੱਖਣ ਵਾਸਤੇ ਹੀ ਕਹਿਤਾ ਕਿ ਸੱਚੀ ਗੱਲ ਆ ਇਹ?
ਨਹੀਂ, ਇਹਦਾ ਨਾਮ ਸਾਡੇ ਮਾਡਲ ਨੰਬਰ ਹੁੰਦੇ ਨਾ ਜਿਹਦਾ, ਉਹ ਨਾਮ ਹੈ ਜੀ ਇਹਦਾ, ਵੈਸੇ ਵੀ ਮਾਡਲ ਵੀ ਉੱਦਾਂ ਦਾ।
ਮੈਂ ਨਾ ਪ੍ਰੀਤ ਆਪਾਂ ਸਿੱਖ ਚੱਲੇ ਯਾਰ ਇਹ ਕੰਮ। ਆ ਜਾ ਇਧਰਲੇ ਪਾਸੇ ਆ ਗਏ ਉਧਰ ਇੱਕ ਯਾਰ ਉਧਰ ਨਾ ਉਹ ਪਏ ਆ ਸੋਫੇ ਬਾਹਲੇ ਵਧੀਆ ਪ੍ਰਿੰਸ।
ਹੈਂ? ਤੇ ਆਹਾ ਓਏ, ਗੱਲ ਸਹੀ ਆ।
ਹੁਣ ਇਹ ਪਿੱਲਰਸ ਵਾਲਾ ਬੈੱਡ ਹੈ ਭਾਜੀ, ਇਹ ਵੀ ਸਾਗਵਾਨ ਦੇ ਵਿੱਚ ਹੈ, ਵੀ ਕੋਈ ਨਾਰਮਲ ਲੱਕੜੀ ਜਾਂ ਕੋਈ ਪਲਾਈ ਬੋਰਡ ਨਹੀਂ ਆਪਾਂ ਯੂਜ਼ ਕੀਤਾ। ਪਲਾਈ ਬੋਰਡ ਸਿਰਫ ਯੂਜ਼ ਹੁੰਦਾ ਬਾਕਸਸ ਦੇ ਵਿੱਚ। ਬੈਕ ਸਾਈਡ ਤੇ ਜਿੰਨਾ ਕੰਮ ਹੈ ਸਾਗਵਾਨ।
ਤੇ ਹੁਣ ਆਏ ਨਾ ਕਹਿ ਦੀਂ ਵੀ ਅਸੀਂ ਵੀ ਇਹਨੂੰ ਹੁੱਕਾ ਬੈੱਡ ਕਹਿੰਦੇ ਆ, ਮੈਨੂੰ ਐਂ ਲੱਗਦਾ ਵੀ ਹਰਿਆਣੇ ਵਾਲੇ ਕਿਤੇ ਹੁੱਕੇ ਵਰਗਾ ਬੈੱਡ ਆ,
ਲੱਗਦਾ ਲੱਗਦਾ ਉਹਦੇ ਪਰ ਰੱਖਣਾ ਪੈਣਾ ਹੁਣ ਨਾਮ ਉਹਦਾ ਲੱਗਦਾ ਸੀ।
ਹਨਾ? ਅੱਛਾ, ਇਧਰਲੇ ਪਾਸੇ ਵੀ ਕਰ ਕੰਮ ਚਲਾਤਾ।
ਜੀ ਭਾਜੀ ਜੀ। ਸਰ ਉਹ ਨਿਊ ਕੰਸਟਰਕਸ਼ਨ ਚੱਲਦੀ ਵੀ ਸਾਡੀ, ਮਤਲਬ ਇੱਥੇ ਹੋਰ ਵੀ ਤੁਹਾਨੂੰ ਸਮਾਨ ਹੁਣ ਅੱਗੋਂ ਦਿਖਾਵਾਂਗੇ, ਜਦੋਂ ਅਗਲੀ ਵਾਰ ਤੁਸੀਂ ਆਓਗੇ ਤੁਹਾਨੂੰ ਇੱਧਰ ਵੀ ਦਿਖਾਵਾਂਗੇ।
ਅੱਛਾ, ਇਧਰਲਾ ਖੋਲ ਦੇਣਾ।
ਬਿਲਕੁਲ।
ਤੇ ਆਹ ਤਾਂ ਮੈਨੂੰ ਬਾਹਰਲੇ ਮੁਲਕ ਚੋਂ ਹੀ ਆਏ ਲੱਗਦੇ ਆ।
ਹੁਣ ਇਹ ਭਾਈ ਤੁਹਾਨੂੰ ਦੱਸਿਆ ਸੀਗਾ, ਜੋ ਤੁਹਾਨੂੰ ਮਾਡਲ ਆਪਾਂ ਦਿਖਾਣੇ ਆ ਨਾ, ਸਾਰੇ ਇੰਪੋਰਟਡ ਦਿਖਾਣੇ ਆ। ਜਿੱਦਾਂ ਇੰਪੋਰਟਡ ਜੋ ਤੁਸੀਂ ਦੇਖਦੇ ਨਾ ਵੀਡੀਓਜ਼ ਵਿੱਚ, ਫੋਟੋਜ਼ ਵਿੱਚ, ਉਹ ਤੁਹਾਨੂੰ ਦਿਖਾਣੇ ਆਪਾਂ ਕਈ ਫਰਨੀਚਰ ਦੇ ਵਿੱਚ। ਇਹ ਤੁਹਾਨੂੰ ਸਾਡਾ ਐਕਸਪੀਰੀਅੰਸ ਦਿਖੇਗਾ ਇੱਥੇ ਆ ਕੇ।
ਉਹ ਸਾਰੇ ਉਹ ਸਾਰੇ ਆਪਣੇ ਇੱਧਰ ਮੁਲਕ 'ਚ ਹੀ ਬਣਨ ਲੱਗ ਗਏ
ਆਪਣੇ ਇਨ ਹਾਊਸ, ਆਪਣੀ ਇਨ ਫੈਕਟਰੀ ਅੰਦਰ ਫੈਕਟਰੀ ਦੇ ਬਣਨ ਲੱਗ ਪਿਆ ਜੀ। ਮੁਲਕ ਛੱਡੋ, ਆਪਣੀ ਫੈਕਟਰੀ 'ਚ ਬਣਨ ਲੱਗਦੇ ਆ।
ਆ। ਪ੍ਰੀਤ, ਜਿੰਨਾ ਮਾਲ ਅੱਗੇ ਚਾਈਨਾ ਤੋਂ ਆਉਂਦਾ ਸੀ, ਹੋਰ ਮੁਲਕਾਂ ਤੋਂ ਆਉਂਦਾ ਸੀ, ਉਹ ਸਾਰਾ ਆਪਣੀ ਬਣਨ ਲੱਗ ਗਿਆ।
ਜੀ ਜੀ ਭਾਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਕਿ ਨਹੀਂ?
ਹੁਣ ਇੱਕ ਇਹ ਮਾਡਲ ਦੇਖੋ, ਮਾਡਲ ਦੇਖੋ ਕਿੱਡਾ ਪਿਆਰਾ।
ਉਹਦਾ ਪੈਸਾ ਆ ਲੈ।
ਤੁਸੀਂ ਇਹ ਚੀਜ਼ਾਂ ਸਿਰਫ ਫੋਟੋਆਂ 'ਚ ਦੇਖੀਆਂ ਹੋਣੀਆਂ, ਫੋਟੋਆਂ 'ਚ, ਵੀਡੀਓਜ਼ 'ਚ ਦੇਖੀਆਂ ਹੋਣੀਆਂ, ਜਿਹੜੀਆਂ ਕਿ ਤੁਹਾਨੂੰ ਬਾਹਰਲੇ ਦੇਸ਼ਾਂ 'ਚੋਂ ਆਉਂਦੀਆਂ ਹੋਣੀਆਂ।
ਤੇ ਜਿਹਦਾ ਰੇਟ ਪੁੱਛਣ ਲੱਗੇ ਤੁਸੀਂ ਡਰੇ ਹੋਣੇ ਆ।
ਜੀ ਬਿਲਕੁਲ ਬਿਲਕੁਲ, ਰੇਟ ਵੀ ਤੁਹਾਨੂੰ ਬਿਲਕੁਲ ਨਾਰਮਲ ਮਿਲਣਗੇ ਜੀ। ਹੁਣ ਇਹ ਦੇਖੋ ਜੀ, ਇਹ ਵੀ ਚੀਜ਼ ਬਹੁਤ ਪਿਆਰੀ ਹੈ, ਸਾਗਵਾਨ ਦੇ ਵਿੱਚ ਬਣਿਆ ਪ੍ਰੋਪਰ, ਲੈਦਰਾਈਟ ਲੱਗੀ ਹੋਈ ਹੈ
ਲੈ ਲੈ। ਤੇ ਅੱਗੇ ਆਪਾਂ ਨੂੰ ਆਏ ਹੁੰਦਾ ਸੀ ਇਹੋ ਜਿਹਾ ਮਾਲ ਆ ਮੰਗਾਉਣਾ ਪੈਂਦਾ ਸੀ, ਲੈ ਭਾਈ ਆਇਆ ਨਹੀਂ, ਉਹ ਨਹੀਂ, ਜੋ ਨਹੀਂ। ਹੁਣ ਤੁਹਾਡੇ ਕੋਲੇ ਆਇਆ ਹੀ ਪਿਆ, ਇੱਥੇ ਹੀ ਬਣ ਜਾਣਾ।
ਸਾਰਾ ਭਾਜੀ, ਸਾਰਾ ਕੁਝ ਤੁਹਾਨੂੰ ਮਿਲੂਗਾ ਇੱਥੇ ਹੀ। ਹੁਣ ਆਪਣੇ ਬੈੱਡਸ ਦੀ ਆਪਸ਼ਨ ਦੇਖੋ, ਤਿੰਨ ਚਾਰ ਬੈੱਡ ਮੈਂ ਮੰਗਵਾਏ ਸੀਗੇ ਨਵੇਂ ਸਾਗਵਾਨ ਦੇ ਵਿੱਚ, ਜਿਹੜੇ ਪ੍ਰੋਪਰ ਮੋਸ਼ੇ ਦੇ ਵਿੱਚ ਕਢਾਈ ਕੀਤੀ ਹੋਈ ਜਿਹਦੀ। ਆ ਦੇਖੋ, 3-3 4-4 ਇੰਚ ਦੀ ਲੱਕੜ ਦੇ ਵਿੱਚ ਨਾ ਕਢਾਈ ਕਰੀ ਹੁੰਦੀ ਉਹਦੀ। ਆ ਦੇਖੋ
ਲੈ।
ਕਿੱਡਾ ਪਿਆਰਾ ਬੈੱਡ ਹੈ, ਗੋਲਡਨ ਫਿਨਿਸ਼ ਹੈ, ਸਿੱਪੀ ਗੋਲਡਨ। ਹੁਣ ਇੱਕ ਇਹ ਚੀਜ਼ ਦੇ ਫਰੰਟ ਤੇ ਆਟੋਮਨ ਆ ਗਿਆ, ਫਰੰਟ ਤੇ ਇਹਦੇ ਸੈਟੀ ਆ ਗਈ ਨਾ ਜਿੱਦਾਂ ਸਿਟਿੰਗ ਦੇ ਲਈ, ਉਹ ਚੀਜ਼ ਬਣ ਗਈ।
ਆਹ ਦੇਖ, ਆਹ ਕਿੱਡੀ ਸੋਹਣੀ ਹੈ। ਓਏ ਉਰੇ ਆ, ਓਏ ਉਰੇ ਆ, ਉਰੇ ਆ ਪ੍ਰੀਤ, ਓਏ ਆਹ ਦੇਖੋ ਕੀ ਠੋਕੀ ਬੈਠੇ ਆ ਇੱਥੇ। ਆਹਾ ਦੇਖ, ਲੱਗਦਾ ਨਾ ਨਾਗ ਦੇਵਤਾ ਹੀ।
ਪੂਰਾ ਸਾਗਵਾਨ ਦੇ ਵਿੱਚ ਬੈੱਡ ਹੈ, ਰੋਜ਼ ਗੋਲਡ ਪਾਲਿਸ਼ ਹੈ ਇਹਦੀ। ਪਾਲਿਸ਼ ਕਲਰ ਤੁਹਾਨੂੰ ਨਹੀਂ ਪਸੰਦ ਤਾਂ ਠੀਕ, ਤੁਸੀਂ ਆਪਣੇ ਅਕੋਰਡਿੰਗ ਕੁਝ ਬਰਾਊਨ, ਗੋਲਡਨ, ਸਿਲਵਰ ਜਿੱਦਾਂ ਦਾ ਲੈਣਾ ਉਹ ਆਪਾਂ ਕਰਵਾ ਕੇ ਦਿਆਂਗੇ ਤੁਹਾਨੂੰ ਵੀ।
ਆਪਣੇ ਕਮਰੇ ਜਾਂ ਪਰਦਿਆਂ ਦੇ ਅਕੋਰਡਿੰਗ ਜਾਂ ਹਨਾ ਆਪਾਂ ਚੇਂਜ ਕਰਨਾ ਤਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ। ਹੁਣ ਤੁਹਾਨੂੰ ਇੱਕ ਹੋਰ ਵਧੀਆ ਚੀਜ਼ ਦਿਖਾਣਾ, ਇਹ ਸੋਫਾ ਦੇਖੋ ਭਾਜੀ।
ਓਏ ਹੋਏ ਹੋਏ ਹੋਏ
ਤੁਸੀਂ ਜਦੋਂ ਜਦੋਂ ਤੁਸੀਂ ਹਰ ਵਾਰੀ ਆਉਂਦੇ ਹੋ ਨਵੇਂ, ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਂਦੇ ਹੁੰਦੇ ਆਪਾਂ।
ਪ੍ਰੀਤ ਓਏ, ਇਹਦੇ ਨਾ ਟੇਬਲ ਦੀ ਲੱਤ ਤੇ, ਲੱਤ ਤੇ, ਲੱਤ ਤੇ ਜਾ, ਇਹਦੇ ਟੇਬਲ ਦੀ ਲੱਤ ਤੇ ਜਾ, ਲੱਤ ਵੱਲ ਨੂੰ ਕਰ। ਓ ਹੋ ਹੋ, ਕਿਉਂ ਪਈ ਆ ਨਾ ਪ੍ਰੀਤ ਦਾਤੀ ਵਰਗੀ ਓਏ, ਹੈਂ? ਕਮਾਲ ਕੀਤੀ ਪਈ ਯਾਰ, ਬੜਾ ਘੜਿਆ ਯਾਰ, ਬੜਾ ਘੜਿਆ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਹੀ ਨਵਾਂ ਪੀਸ ਹੈ, ਕੱਲ੍ਹ ਹੀ ਪੂਰਾ ਪ੍ਰੋਪਰ ਫੈਕਟਰੀ ਤੋਂ ਤਿਆਰ ਹੋ ਕੇ ਆਇਆ। ਤੁਸੀਂ ਮਾਰਬਲ ਦੇ ਵਿੱਚ ਡਿਜ਼ਾਈਨਿੰਗ ਜਿਹੜੀ ਦੇਖੋਗੇ ਨਾ, ਆ ਤੁਹਾਨੂੰ ਫਿਲਹਾਲ ਤੇ ਮਾਰਕੀਟ 'ਚ ਮੈਨੂੰ ਪਤਾ ਕਿਤੇ ਵੀ ਨਹੀਂ ਮਿਲਣੀ ਹੈ ਇਹ ਵਾਲੀ ਚੀਜ਼।
ਪ੍ਰੀਤ, ਤੈਨੂੰ ਚੇਤਾ ਏ ਇਹ ਕਿਹੜਾ ਸੈੱਟ ਆ ਭਲਾ?
ਇਹ ਸੈੱਟ ਉਹ ਆ ਜਿਹੜਾ ਇਹਨੇ ਪਿਛਲੀ ਵਾਰ ਆਪਾਂ ਨੂੰ ਵਿਖਾਇਆ ਨਹੀਂ ਸੀ, ਕਹਿੰਦਾ ਸੀ ਤੈਨੂੰ ਦਿਖਾਉਣਾ ਨਹੀਂ।
ਜੀ ਬਿਲਕੁਲ ਭਾਜੀ, ਉਹੀ ਸੈੱਟ ਹੈ ਇਹ।
ਇਹ ਉਹ ਆ, ਹਨਾ?
ਬਿਲਕੁਲ ਬਿਲਕੁਲ, ਹੁਣ ਰਿਵੀਲ ਕਰ ਦਿੱਤਾ, ਤੁਹਾਡੀ ਵੀਡੀਓ 'ਚ ਰਿਵੀਲ ਕਰਨਾ ਸੀਗਾ, ਹੁਣ ਕਰ ਦਿੱਤਾ ਹੈ। ਇਹ ਵੀ ਜਿਹੜਾ ਤੁਹਾਨੂੰ ਦੱਸਿਆ ਮਾਰਬਲ ਦੇ ਉੱਪਰ ਜਿਹੜੀ ਐਮਬੋਇਡਰੀ ਸੀਗੀ ਨਾ, ਇਹ ਪਹਿਲਾਂ ਹੁੰਦੀ ਸਟੀਲ ਵਾਲੀ, ਉਹ ਚੀਜ਼ ਨਹੀਂ ਹੈਗੀ, ਬਿਲਕੁਲ ਡਿਫਰੈਂਟ ਚੀਜ਼ ਹੈ। ਤੁਸੀਂ ਮਾਰਬਲ ਦੀ ਸ਼ੇਪ ਦੇਖੋ ਕਿੱਡੀ ਪਿਆਰੀ ਹੈ। ਇਹਦੀ ਕਟਿੰਗ ਕਰਨ ਨੂੰ 4-4 5-5 ਦਿਨ ਲੱਗਦੇ ਆ ਇਸ ਮਾਰਬਲ ਦੀ ਨੂੰ। ਤੇ ਸੋਫਾ ਬਣਨ ਨੂੰ ਤਾਂ ਵੈਸੇ 2 ਮਹੀਨੇ ਲੱਗ ਗਏ ਆ।
ਤੇ ਸਭ ਤੋਂ ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਬਾਹਰਲੇ ਮੁਲਕਾਂ 'ਚ ਸਭ ਤੋਂ ਜ਼ਿਆਦਾ ਮੰਗਿਆ ਜਾਣਾ ਤੇ ਬਾਹਰਲੇ ਮੁਲਕਾਂ 'ਚ ਭੇਜਣ ਵਾਸਤੇ ਆਪਣਾ ਪ੍ਰਿੰਸ ਬੈਠਾ ਰੈਡੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ, ਸਾਰਾ ਐਕਸਪੋਰਟ ਦਾ ਵੀ ਆਪਣਾ ਕਰਾਂਗੇ, ਕੈਨੇਡਾ, ਅਮਰੀਕਾ, ਜਿੱਥੇ ਵੀ ਤੁਸੀਂ ਲੈ ਕੇ ਜਾਣਾ ਸਮਾਨ ਤੁਹਾਡਾ properly door to door delivery ਹੋਏਗੀ ਉਹ ਵੀ।
ਉਹ ਪਿਛਲੀ ਵੀਡੀਓ 'ਚ ਕਹਿੰਦੇ ਗੁਜਰਾਤ ਬਹੁਤ ਮੰਗੀ ਗਏ, ਪੂਨੇ ਬਹੁਤ ਮੰਗੀ ਗਏ ਮਾਲ।
ਬਿਲਕੁਲ ਭਾਜੀ, ਕਾਫੀ ਫੋਨ ਆਏ ਆ, ਭੇਜੇ ਵੀ ਆ ਬਾਹਰ ਤਾਂ ਕਾਫੀ ਭੇਜੇ ਆ।
ਹਾਂ, ਆਹ ਦੇਖੋ, ਉਰੇ ਆਓ, ਉਰੇ ਆਓ, ਉਰੇ ਆਓ, ਤੁਸੀਂ ਤਾਂ ਹਨੇਰੇ 'ਚ ਹੀ ਤੁਰੇ ਫਿਰਦੇ ਆ।
ਬਿਲਕੁਲ।
ਆਹ ਕਰੋ ਚੈੱਕ, ਕਰ ਗੱਲ ਹੈਂ ਪਿਆ ਨਾ ਜਗਦਾ।
ਇਹ ਵੀ ਸਾਗਵਾਨ, ਪ੍ਰੋਪਰ ਸਾਗਵਾਨ ਚ ਵੀ।
ਹੱਥ ਲਾਉਣ ਨੂੰ ਜੀ ਨਹੀਂ ਕਰਦਾ, ਐਂ ਲੱਗਦਾ ਵੀ ਕਰੰਟ ਮਾਰੂ, ਇੰਨਾ ਕਰੰਟ ਆ ਚੀਜ਼ ਦੇ ਵਿੱਚ। ਦੇਖ, ਹੈਂ, ਮਹਿਸੂਸ ਕਰ ਇਹਨੂੰ ਦੇਖ ਕੇ, ਨਾਲੋਂ ਹੱਥ ਲਾ ਕੇ।
ਭਾਜੀ ਇਹ ਜਿਹੜੀ ਚੀਜ਼ ਹੈ ਨਾ, ਇਹ 40 ਸਾਲ ਦੇ ਐਕਸਪੀਰੀਅੰਸ ਦੇ ਨਾਲ ਆਈ ਹੋਈ ਹੈ। ਜੋ ਤੁਹਾਨੂੰ ਚੀਜ਼ ਦਿਖਦੀ ਪਈ ਹੈ ਨਾ, ਇਹਦੇ ਪਿੱਛੇ 40 ਸਾਲ ਲੱਗੇ ਹੋਏ ਆ।
ਹਾਂ,
ਹੁਣ ਤੁਹਾਨੂੰ ਇਹ ਮਾਰਕੀਟ 'ਚ ਕਿਤੇ ਨਹੀਂ ਮਿਲਣੀ, ਫਿਨਿਸ਼ਿੰਗ ਸੇਮ, ਤੁਹਾਨੂੰ ਸੇਮ ਮਟੀਰੀਅਲ, ਸੇਮ ਕੰਬੀਨੇਸ਼ਨ ਕਿਤੇ ਨਹੀਂ ਮਿਲਣਾ ਤੁਹਾਨੂੰ ਮਾਰਕੀਟ 'ਚ, ਸਿਰਫ ਘਈ ਫਰਨੀਚਰ 'ਤੇ ਤੁਹਾਨੂੰ ਮਿਲਣਾ ਹੈ।
ਯਾਰ ਜਿਹੜਾ ਅੱਜ ਰੀਸ ਕਰਨ ਲੱਗੂ ਉਹ 40 ਸਾਲਾਂ ਨੂੰ ਰੀਸ ਕਰੂ, 40 ਸਾਲਾਂ ਨੂੰ ਇਹਨਾਂ ਨੇ ਹੋਰ ਕੁਝ ਬਣ ਜਾਣਾ ਉਦੋਂ।
ਬਿਲਕੁਲ ਭਾਜੀ, ਬਿਲਕੁਲ।
ਹੈਂ,
ਹੁਣ ਤੁਹਾਨੂੰ ਡਾਈਨਿੰਗ ਦਿਖਾਉਂਦੇ ਆ, ਦੇਖੋ ਡਾਈਨਿੰਗਸ ਦੇ ਵਿੱਚ ਆਪਣੇ ਕੋਲ ਕਾਫੀ ਰੇਂਜ ਹੈਗੀ ਹੈ, 8 ਸੀਟਰ, 6 ਸੀਟਰ, 10 ਸੀਟਰ।
ਡਾਈਨਿੰਗ ਦਿਖਾ ਹੁਣ।
ਹੁਣ ਜਰਮਨੀ ਸਾਡਾ ਰੀਸੈਂਟਲੀ ਜਾਣਾ ਹੈ, ਥੋੜ੍ਹੇ ਦਿਨਾਂ ਤੱਕ ਜਾਣਾ, ਤੇ ਉਹ ਵੀ 12 ਸੀਟਾਂ ਦਾ ਡਾਈਨਿੰਗ ਬਣਾਇਆ ਸੀ ਕਸਟਮਰ the on order, 11 foot by 4 foot the table ਨਾਲ 12 ਚੇਅਰ।
ਇਹਦੇ ਵਿੱਚ ਆ ਡਿਜ਼ਾਈਨ ਆ ਜਾਂ ਪੱਥਰ ਜੋੜਿਆ, ਕੀ ਕੀਤਾ
ਸਰ ਇਹਦੇ ਵਿੱਚ ਡਿਜ਼ਾਈਨਿੰਗ ਹੁੰਦੀ ਹੈ, ਸਟੀਲ ਦਾ ਡਿਜ਼ਾਈਨ ਕੀਤਾ ਹੋਇਆ ਵਿੱਚ ਇਹਦੇ, ਵੈਸੇ ਮਾਰਬਲ ਹੈ ਸਾਰਾ ਹੀ, ਵੈਸੇ ਸਾਰਾ ਵਾਈਟ ਜੋ ਤੁਹਾਨੂੰ ਦਿਖ ਰਿਹਾ ਸਾਰਾ ਮਾਰਬਲ ਹੈ, ਇਹ ਬਾਕੀ ਵਿੱਚ ਡਿਜ਼ਾਈਨਿੰਗ ਕਰਨੀ ਹੁੰਦੀ ਹੈ।
ਆ? ਉੱਪਰ ਕੀਤਾ ਯਾਰ ਪ੍ਰਿੰਸ, ਇਹ ਡਿਜ਼ਾਈਨ ਆਈ ਰਹੂਗਾ, ਇਹਦੇ ਉੱਤੇ ਪਲਸਟਰ ਹੋਈ ਵੀ ਆ।
ਹਾਂਜੀ ਬਿਲਕੁਲ, ਇਹ ਵੀ। ਹਾਂਜੀ ਭਾਜੀ, ਸੇਮ ਐਜ਼ ਰਹਿਣਾ ਹੈ। ਇਹਦੇ ਪੋਲਿਸਟਰ ਦਾ ਵੀ ਕੋਈ ਨਾਰਮਲ ਛੋਟਾ ਮੋਟਾ ਨਹੀਂ, ਤਿੰਨ ਤਿੰਨ ਸੂਤਰ ਦਾ ਉੱਪਰ ਪੋਲਿਸਟਰ ਚੜਿਆ, ਇੱਕ ਮਾਰਬਲ ਦੀ ਇੱਕ ਐਕਸਟਰਾ ਕੋਟਿੰਗ ਚੜੀ ਹੋਈ ਹੈ ਇਹਦੇ ਉੱਪਰ। ਉਹਦੇ ਨਾਲ ਤੁਹਾਨੂੰ ਫੀਲ ਵੀ ਨਹੀਂ ਹੋਣਾ, ਨਾ ਕਦੇ ਬਾਹਰ ਆਉਣਾ ਇਹਦੇ ਵਿੱਚੋਂ,
ਹਾਂ, ਤੇ ਇਹ ਕਦੇ ਵੀ ਘਸਣਾ ਨਹੀਂ।
ਘਸਣਾ ਨਹੀਂ ਹੈ, ਤੁਹਾਡੇ ਮਾਰਬਲ ਵੀ ਸੇਫ ਰਹਿਣਾ। ਮਾਰਬਲ ਦੇ ਉੱਤੇ ਤੁਹਾਡੇ ਹਲਦੀ ਵਗੈਰਾ ਦਾਗ ਨਹੀਂ ਪੈਂਦੇ ਇਸ ਚੀਜ਼ ਦੇ ਨਾਲ, ਉਹ ਸੇਫ ਰਹਿੰਦਾ ਉਸ ਚੀਜ਼ ਨਾਲ।
ਤੇ ਇਹ ਤੁਹਾਨੂੰ ਬਹੁਤ ਘੈਂਟ, ਬਹੁਤ ਪਿਆਰੇ ਰੇਟ ਤੇ ਤੁਹਾਨੂੰ ਡੀਲ ਮਿਲਣ ਵਾਲੀ ਆ ਜੇ ਤੁਸੀਂ ਕਰਨਾ ਚਾਹੋ।
ਬਿਲਕੁਲ ਜੀ ਬਿਲਕੁਲ। ਹੁਣ ਇਹ ਵੀ ਤੁਸੀਂ ਫੋਟੋਜ਼ ਵੀਡੀਓ 'ਚ ਦੇਖੇ ਹੋਣੇ ਡਾਈਨਿੰਗ ਜੋ ਤੁਹਾਨੂੰ ਦਿਖਾ ਰਹੇ ਆ, ਸਾਰੇ ਹੀ ਆਪਣੇ ਇਨ ਹਾਊਸ ਬਣਦੇ ਪਏ ਆ ਵੀ।
ਹਾਂ, ਤੇ ਇੱਕ ਗੱਲ ਮੈਨੂੰ ਉਹ ਦੱਸ ਵੀ ਕੋਈ ਹੈ ਟੇਬਲ ਜਿਹੜਾ ਵੀ ਆਪਾਂ ਕਹਿ ਦਈਏ ਵੀ ਹਾਂ, ਇੱਕ ਟੇਬਲ ਦਾ ਵੀ ਕਿਸੇ ਦਾ ਰੇਟ ਦੱਸ ਦਈਏ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਹਾਂ ਭਾਈ ਇੱਥੋਂ ਸਟਾਰਟ ਕਰ ਦਿੰਦੇ ਟੇਬਲ, ਟੇਬਲ ਸਟਾਰਟ ਕਰ ਦਿੰਦੇ ਆ।
ਵੈਸੇ ਆਪਾਂ ਲਾਸਟ ਟਾਈਮ ਦੱਸੇ ਸੀਗੇ, ਜੋ ਦੱਸੇ ਜਿਹੜਾ ਅਪਰੋਕਸੀਮੇਟ ਮੇਰੇ ਖਿਆਲ ਨਾਲ 48,000 49,000 ਰੁਪਏ ਟੇਬਲ ਸੀਗੇ, ਕੁਛ ਉਹ ਇਦਾਂ ਦੇ ਸੀਗੇ ਜਿੱਦਾਂ ਇਹ ਚੀਜ਼ ਹੈ ਨਾ, ਉਹ ਇਦਾਂ ਦੇ ਸੀਗੇ ਕੁਝ।
ਹਾਂ ਹਾਂ ਹਾਂ, ਆਹ ਦੇਖੋ, ਮੈਂ
ਹੁਣ ਵੀ ਤੁਹਾਨੂੰ ਓਨੇ ਦੇ ਕਰੀਬ ਹੀ ਮਿਲਣਗੇ, ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ। ਹੁਣ ਵੀ ਉਹਨਾਂ ਦੇ ਕਰੀਬ ਹੀ।
ਮਤਲਬ ਮੇਰੇ ਕਹਿਣ ਤੋਂ ਭਾਵ ਇਹ ਆ ਵੀ 48 49,000 ਰੁਪਏ ਤੋਂ ਇਹ ਪੱਥਰ ਵਾਲਾ, ਪਲਸਟਰ ਪੋਲਿਸ਼ ਵਾਲਾ, ਚੰਗੀਆਂ ਕੁਰਸੀਆਂ ਵਾਲਾ, ਲੱਕੜ ਦੀਆਂ ਕੁਰਸੀਆਂ ਵਾਲਾ, ਸਾਗਵਾਨ ਦੀਆਂ ਕੁਰਸੀਆਂ, ਟਾਹਲੀ ਦੀਆਂ ਕੁਰਸੀਆਂ, ਟਾਹਲੀ ਦੀਆਂ ਕੁਰਸੀਆਂ ਵਾਲਾ ਇਹ 48 ਤੋਂ 49,000 ਚ ਸਟਾਰਟ ਕਰ ਦਿੰਦੇ ਆ।
ਬਿਲਕੁਲ। ਇਹ ਟਾਹਲੀ ਵਿੱਚ ਹੈ, ਸਾਗਵਾਨ ਚ ਵੀ ਮਿਲੇਗੀ ਤੁਹਾਨੂੰ, ਸਾਗਵਾਨ ਚ ਵੀ ਮਿਲ ਜੂਗੀ। ਬਿਲਕੁਲ ਭਾਜੀ, ਬਿਲਕੁਲ। ਸਾਗਵਾਨ ਚ ਵੀ ਆਪਣਾ ਜਿਹੜਾ ਸ਼ੁਰੂ ਹੋ ਜਾਂਦਾ, ਉਹ 50 ਦੇ ਕਰੀਬ ਸ਼ੁਰੂ ਹੋ ਜਾਂਦਾ।
ਹਾਂ, ਤੇ ਵੀ ਕੋਈ ਆਏ ਨਹੀਂ ਵੀ ਜਿਨ੍ਹਾਂ ਦੇ ਰੇਟ ਨਹੀਂ ਦੱਸੇ, ਇਹਨਾਂ ਦੇ ਰੇਟ ਬਹੁਤ ਜ਼ਿਆਦਾ ਹੈ।
ਨਹੀਂ, ਇਹ ਸਰ ਇਹਨਾਂ ਦੀ ਲੁੱਕ ਹੈ ਨਾ, ਹੁਣ ਪ੍ਰੀਮੀਅਮ ਲੁੱਕ ਹੈ, ਥੋੜਾ ਜਿਹਾ ਉਹਨਾਂ ਤੋਂ ਜ਼ਿਆਦਾ ਚਲੋ ਹੋਊਗਾ ਹੀ, ਬਟ ਇੰਨਾ ਜ਼ਿਆਦਾ ਨਹੀਂ ਹੈ ਕਿ ਤੁਸੀਂ ਦੇਖ ਕੇ ਡਰ ਜਾਓਗੇ, ਕੋਈ ਸੁਣ ਕੇ ਡਰ ਜਾਓਗੇ, ਉਹ ਨਹੀਂ ਹੈਗਾ।
ਹਾਂ, ਪਰ ਬਈ ਤੁਸੀਂ ਪੁੱਛੋ ਹੀ ਨਾ ਸਕੋ, ਉਹ ਨਹੀਂ ਗੱਲਬਾਤ, ਉਹੋ ਜੀ ਗੱਲਬਾਤ ਨਹੀਂ।
ਜੀ ਬਿਲਕੁਲ ਬਿਲਕੁਲ
ਤੁਸੀਂ ਪੁੱਛੋਗੇ ਤਾਂ ਤੁਹਾਨੂੰ ਪਤਾ ਲੱਗੂ ਵੀ ਹਾਂ ਯਾਰ ਆਨੰਦ ਆ ਰਿਹਾ, ਕਿਸੇ ਬੰਦੇ ਨੇ, ਘੈਂਟ ਬੰਦੇ ਨੇ ਗੱਲਬਾਤ ਕੀਤੀ ਆ।
ਜੀ।
ਆਹ ਕਾਹਦੀ ਆ ਲੱਕੜ?
ਸਰ ਇਹ ਵੀ ਸਾਗਵਾਨ ਦੇ ਵਿੱਚ ਪ੍ਰੋਪਰ ਹੈ, ਸਾਰੀ ਸਾਗਵਾਨ ਦੀ ਲੱਕੜੀ ਹੈ, ਕੋਈ ਪਲਾਈ ਕੋਈ ਬੋਰਡ ਯੂਜ਼ ਨਹੀਂ ਇਹਦੇ ਵਿੱਚ ਹੈਗਾ। ਚੇਅਰ ਬਹੁਤ ਹੈਵੀ ਬਣੀ ਹੋਈ ਹੈ, ਨਾਲੇ ਇਹ ਹੈਗੀ ਐਂਟੀਕ ਲੁੱਕ, ਜਿੱਦਾਂ ਪਹਿਲਾਂ ਚੱਲਦੇ ਸੀਗੇ ਮਹਾਰਾਜਾ ਟਾਈਮ ਦੇ ਡਾਈਨਿੰਗ ਟੇਬਲ ਆ, ਜਿੱਦਾਂ ਉਹ ਚੀਜ਼ ਬਣਾਈ ਹੋਈ ਹੈ ਆਪਣਾ।
ਵੇ
ਇਹਦਾ ਤੁਸੀਂ ਬੇਸ ਦੇਖੋਗੇ ਤਾਂ ਬੇਸ ਬਹੁਤ ਪਿਆਰਾ ਦਾ, ਬੇਸ ਬਹੁਤ ਹੈਵੀ ਹੈ।
ਹਾਂ, ਆਹ ਇਹ ਤੁਸੀਂ ਦੇਖੋ, ਕਿਸੇ ਬੰਦੇ ਨੇ ਜਦੋਂ ਬਣਾਇਆ ਨਾ,
ਆ ਦੇਖੋ।
ਇਹਨੂੰ ਕੋਈ ਮਤਲਬ ਕੋਸ਼ਿਸ਼ ਹੀ ਨਹੀਂ ਕੀਤੀ ਉਹਨੇ, ਬਿਲਕੁਲ ਸਿੰਪਲ, ਜਿੰਨਾ ਸਿੰਪਲ ਰੱਖ ਸਕਦਾ ਸੀ ਓਨਾ ਸਿੰਪਲ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਹਨਾ?
ਬਿਲਕੁਲ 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 ਭਾਜੀ, ਬਿਲਕੁਲ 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 ਜੀ,
ਵੀ ਇਹ ਉਹ ਚੀਜ਼ ਆ ਵੀ ਜੇ ਬੰਦਾ ਕਵੇ 30 ਸਾਲ ਪਹਿਲਾਂ ਤਾਂ ਸਾਡੇ ਘਰੇ ਪਿਆ, ਤਾਂ ਅਗਲਾ ਕਹੂਗਾ ਹਾਂ ਪਿਆ, ਤੇ 30 ਸਾਲ ਬਾਅਦ ਵੀ ਜੇ ਬੰਦਾ ਕਹੂਗਾ ਅੱਜ ਲਿਆ, ਤਾਂ ਬੰਦਾ ਕਹਿੰਦਾ ਹਾਂ ਲਿਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਭਾਜੀ।
ਇਹ ਉਹ ਚੀਜ਼ ਬਣੀ ਹੋਈ ਆ।
ਹੁਣ ਇਹ ਦੇਖੋ ਪਛਲੇ ਪਾਸੇ ਜਿਹੜੇ ਪਏ ਆ ਮਾਡਰਨ ਲੁੱਕ ਦੇ ਵਿੱਚ ਸਾਰੇ ਹੀ, ਉਹ ਵਾਲੇ ਹੈਗੇ, ਜਿੱਦਾਂ ਕਈਆਂ ਨੇ ਹੁਣ ਆਪਣਾ ਅੱਜ ਕੱਲ੍ਹ ਮਾਡਰਨ ਟ੍ਰੈਂਡ ਵੱਲ ਬਣਾਇਆ ਹੋਇਆ ਰੂਮ ਨਾ, ਮਾਡਰਨ ਦੇ ਵਿੱਚ ਰੱਖੇ ਹੋਏ ਆ, ਤੇ ਉਹਦੇ ਵਿੱਚ ਫਿਰ ਉੱਦਾਂ ਦੇ ਟੇਬਲ ਲੱਗਦੇ ਆ।
ਹਾਂ, ਇਹ ਆਹ ਚੀਜ਼, ਇਹਦੀ ਗੱਲ ਕਰ ਰਿਹਾ ਪ੍ਰਿੰਸ, ਇਹਦੀ ਗੱਲ ਕਰਦਾ ਸੀ।
ਜੀ ਜੀ ਭਾਜੀ, ਜੀ ਹਾਂਜੀ ਭਾਜੀ ਬਿਲਕੁਲ। ਇੱਕ ਇਹ ਹੋ ਗਿਆ, ਇੱਕ ਇਹ ਪਿੱਛੇ ਤੁਹਾਡੇ ਪਿਆ, ਇੱਕ ਉਹ ਫਰੰਟ ਤੇ ਲੱਗਾ ਹੋਇਆ ਫਸਟ ਨੰਬਰ। ਤੁਸੀਂ ਮਾਰਬਲ ਦਾ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਹੈ। ਮਾਰਬਲ ਦੇ ਵਿੱਚ ਵੀ ਤਿੰਨ ਮਾਰਬਲ ਯੂਜ਼ ਕੀਤੇ ਹੋਏ ਆ। ਓਨੈਕਸ ਹੈ ਸੈਂਟਰ ਸਾਈਡ ਤੇ, ਓਨੈਕਸ ਹੈ, ਉਸ ਤੋਂ ਅੱਗੇ ਸੈਰਾਨਾਈਟ ਮਾਰਬਲ ਹੈ, ਫਿਰ ਸੈਂਟਰ ਵਿੱਚ ਅਗੇਟ ਮਾਰਬਲ, ਉਹ ਵੀ ਨੈਚੁਰਲ ਮਾਰਬਲ ਹੈ। ਇਹ ਨਹੀਂ ਕੋਈ ਨੈਚੁਰਲ, ਕੋਈ ਆਰਟੀਫੀਸ਼ੀਅਲ ਨਹੀਂ ਹੈਗੇ, ਨੈਚੁਰਲ ਮਾਰਬਲ ਹੋਣਗੇ ਸਾਰੇ।
ਹਾਂ, ਵੀ ਮੈਨ ਮੇਡ ਨਹੀਂ ਗੇ, ਕੁਦਰਤੀ ਪੱਥਰ ਹੈ, ਕੁਦਰਤੀ ਪੱਥਰ ਵਰਤਿਆ ਹੋਇਆ।
ਮੈਨ ਮੇਡ ਨਹੀਂ ਹੈ, ਬਿਲਕੁਲ ਬਿਲਕੁਲ ਨੈਚੁਰਲ ਮਾਰਬਲ ਹੈ ਜੀ। ਜੀ
ਪ੍ਰਿੰਸ, ਦੁਨੀਆ 'ਚ ਤਾਂ ਸਾਰੀ 'ਚ ਭੇਜ ਦਿੰਨੇ ਆ, ਹਨਾ?
ਬਿਲਕੁਲ ਬਿਲਕੁਲ ਭਾਜੀ, ਦੁਨੀਆ ਕਿਸੇ ਵੀ ਤੁਸੀਂ ਕਿਸੇ ਵੀ ਦੁਨੀਆ ਦੇ ਕੋਨੇ ਵਿੱਚ ਬੈਠੇ ਹੋਏ ਹੋ, ਤੁਸੀਂ ਸਾਨੂੰ ਫੋਨ ਕਰਨਾ, ਤੁਹਾਨੂੰ ਵੀਡੀਓ ਕਾਲ ਤੇ ਸਾਰਾ ਸਮਾਨ ਫਾਈਨਲ ਕਰਾਵਾਂਗੇ। ਤੇ ਕਿਤੇ ਵੀ ਤੁਸੀਂ ਬੈਠੇ, ਤੁਹਾਡੇ ਘਰ ਤੱਕ ਦਾ ਡਿਲੀਵਰੀ ਐਡਰੈਸ ਹੋਣਾ ਚਾਹੀਦਾ, ਤੁਹਾਡੇ ਘਰ ਦੇ ਬੂਹੇ ਅੱਗੇ ਸਮਾਨ ਲੱਗਾ ਹੋਊਗਾ।
ਯਾਰ ਇਹ ਬੰਦੇ ਕਈ ਫਰਨੀਚਰ ਇੱਕ ਇਹੋ ਜਿਹਾ ਫਰਨੀਚਰ ਆ ਵੀ ਜਿਹੜਾ ਤਕਰੀਬਨ ਦੁਨੀਆ ਦੇ ਸਾਰੇ ਦੇਸ਼ਾਂ ਦੇ ਵਿੱਚ ਫਰਨੀਚਰ ਭੇਜ ਚੁੱਕਿਆ, ਵੀ ਜਿੱਥੇ ਇਹਨਾਂ ਤੋਂ ਮੰਗਾ ਲਿਆ ਇਹਨਾਂ ਨੇ ਭੇਜ ਹੀ ਦਿੱਤਾ, ਭੇਜ ਹੀ ਦਿੱਤਾ।
ਬਿਲਕੁਲ ਭਾਜੀ, ਬਿਲਕੁਲ
ਜੇ ਤੁਸੀਂ ਕਿਸੇ ਵੀ ਥਾਂ ਤੇ ਮੰਗਾਉਣਾ ਚਾਹੁੰਦੇ ਇਹਨਾਂ ਨੂੰ ਫੋਨ ਕਰ ਲਓ, ਆਉਣਾ ਚਾਹੁੰਦੇ ਆ ਆਓ, ਤੁਹਾਡਾ ਮਾਣ ਸਤਿਕਾਰ ਹੋਊਗਾ ਤੇ ਤੁਹਾਨੂੰ ਬਹੁਤ ਘੈਂਟ ਘੈਂਟ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਨੰਬਰ ਨੋਟ ਕਰ ਲਓ। ਆਉਣਾ ਤੁਸੀਂ ਕਿੱਥੇ ਆ? ਤੁਸੀਂ ਆਉਣਾ ਜਲੰਧਰ ਤੋਂ ਅੰਮ੍ਰਿਤਸਰ ਵਾਲੇ ਰੋਡ ਤੇ ਕਰਤਾਰਪੁਰ ਬਿਲਕੁਲ, ਉਹ ਜਲੰਧਰ ਬਾਹਰ ਨਿਕਲਣ ਸਾਰ ਇੱਕ ਕਰਤਾਰਪੁਰ ਸ਼ਹਿਰ ਆ ਜਾਂਦਾ।
ਵਿਧੀਪੁਰ ਫਾਟਕ ਦੇ ਨਾਲ ਹੀ ਹੈ ਬਿਲਕੁਲ। ਵਿਧੀਪੁਰ ਫਾਟਕ ਆਂਦਾ, ਕਰਤਾਰਪੁਰ ਤੋਂ ਪਹਿਲਾਂ ਹੀ ਆ ਜਾਂਦਾ ਹੈ। ਵਿਧੀਪੁਰ ਫਾਟਕ ਤੋਂ ਹਾਰਡਲੀ 200 ਮੀਟਰ ਅੱਗੇ ਜਾਣਾ ਸਰਵਿਸ ਲੇਨ ਤੇ ਹੀ, ਤੇ ਲੈਫਟ ਹੈਂਡ ਸਾਈਡ ਤੇ ਸਾਡਾ ਨਾਮ ਦਾ ਉੱਪਰ ਬੋਰਡ ਲੱਗਿਆ ਕਾਫੀ ਵੱਡਾ ਬਾਹਰ, ਸਟੂਡੀਓ 55 ਕਈ ਫਰਨੀਚਰ ਤੋਂ ਬੋਰਡ ਲੱਗਾ ਹੋਇਆ। ਮਤਲਬ 200 ਮੀਟਰ ਨਹੀਂ ਹੈਗਾ।
ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ ਦਿਖਾ ਕੇ ਆਇਆ ਵੀ ਭਾਈ ਤੁਸੀਂ ਕਈ ਫਰਨੀਚਰ ਤੁਸੀਂ ਚੰਗੀ ਤਰ੍ਹਾਂ ਦੇਖ ਲੈਣਾ ਤੇ ਤੁਸੀਂ ਐਂਟਰ ਕਰਨਾ, ਇਹਨਾਂ ਨੇ ਤੁਹਾਨੂੰ ਬੈੱਡ ਸ਼ੀਟ ਨਾਲ ਦੀ ਨਾਲ ਆਉਣ ਸਾਰ ਦੇ ਹੀ ਦੇਣੀ ਆ। ਪਰ ਕੱਲੀ ਬੈੱਡ ਸ਼ੀਟ ਦੇ ਕੇ ਨਾ ਕੋਈ ਮੋੜਿਆ ਨਾ ਮੋੜਨਾ। ਜਿਹੜਾ ਬੰਦਾ ਅੰਦਰ ਵੜ ਗਿਆ, ਉਹਨੂੰ ਚੀਜ਼ਾਂ ਇੰਨੀਆਂ ਪਸੰਦ ਕਰਾ ਦੇਣੀਆਂ ਵੀ ਬਾਅਦ ਦੇ ਵਿੱਚ ਉਹਨੇ ਲੈ ਕੇ ਹੀ ਜਾਣਾ। ਨੰਬਰ ਨੋਟ ਕਰੋ।